ਨਹੀਂ ਤਾਂ ਕੀ ਹੈ ਨਹੀਂ ਤਾਂ ਪਹਿਲਾਂ ਵਾਲੀ ਸਕੀਮਾਂ ਦੇਖ ਲਓ ਬਾਲ ਸਾਹਿਬ ਦੀ ਸਕੀਮ ਸੀ ਵੱਡੇ ਬਾਲ ਸਾਹਿਬ ਦੀ ਬਹੁਤ ਦੂਰ ਅੰਦੇਸ਼ੀ ਸੋਚ ਸੀ ਉਹਨਾਂ ਦੀ ਉਹ ਕਹਿੰਦੇ ਵੀ ਨੌਵੀਂ ਤੱਕ ਕੋਈ ਫੇਲ ਹੀ ਨਹੀਂ ਕਰਨਾ ਬੱਚੇ ਦਾ ਪਤਾ ਇਹਨਾਂ ਲੱਗਦਾ ਸੀ ਬੱਚਾ ਕਿਹੜੀ ਕਿਹੜੇ ਸਬਜੈਕਟ ਚੋਂ ਕਮਜ਼ੋਰ ਹੈ ਕਿਹੜੇ ਸਬਜੈਕਟ ਚੋਂ ਵਿਸ਼ਾ ਆ ਰਿਹਾ ਹੈ ਜਿਹੜੇ ਜੋ ਕਮਜ਼ੋਰ ਹੈ ਉਹਤੇ ਥੋੜਾ ਜਿਹਾ ਵੱਧ ਟਾਈਮ ਲਾ ਦਾਂਗੇ ਨਾ ਜੀ ਨੌਵੀਂ ਤੱਕ ਕੋਈ ਫੇਲ ਨਹੀਂ ਕਰਨਾ ਦਸਵੀਂ ਚ ਅੱਧੇ ਫੇਲ ਹੋ ਜਾਂਦੇ ਸੀ ਅੱਧਿਆਂ ਦੇ ਫੇਲ ਵਰਗੇ ਨੰਬਰ ਆ ਜਾਂਦੇ ਸੀ 34% 35 40 ਹੈ ਨਾ ਉਹਨਾਂ ਨੂੰ ਪੁੱਛਦਾ ਕੌਣ ਦੱਸ ਮੈਂ ਬਸ ਉਹ ਕਹਿੰਦੇ ਸਾਰੇ ਹੋਣ ਨਾ ਆਟਾ ਦਾਲ ਸਕੀਮ ਚ ਲੈ ਲਓ ਬਸ ਇਹਨਾਂ ਇਹ ਸੋਚ ਸੀ ਉਹਨਾਂ ਦੀ ਜੀ ਕੋਈ ਦੱਸ ਦੋ ਮੈਨੂੰ ਕੋਈ ਪੜ ਕੇ ਉਹਨਾਂ ਦੇ ਉਹਨਾਂ ਦੇ ਰਾਤ ਚ ਪੜ ਕੇ ਲੱਗਿਆ ਹੋਵੇ ਕੁਝ ਹੁਣ ਹੁਣ ਕੀ ਹੈ ਹੁਣ ਤੁਸੀਂ ਸਰਕਾਰੀ ਸਕੂਲ ਦਾ ਐਮੀਨੈਂਸ ਸਕੂਲ ਇੱਥੇ ਤੁਸੀਂ ਐਮੀਨੈਂਸ ਜਾ ਕੇ ਦੇਖਿਓ ਕਦੇ ਤੇ ਉਹਨਾਂ ਦੇ ਬੱਚਿਆਂ ਨੂੰ ਪੁੱਛਿਓ ਕਿਹੜੇ ਕਿਹੜੇ ਹੱਥ ਘੜੇ ਕਰਾ ਲਏ ਕਲਾਸ ਜਾ ਕੇ ਵੀ ਕਿਹੜੇ ਕਿਹੜੇ ਪ੍ਰਾਈਵੇਟ ਚ ਆਏ ਨੇ ਤੋਂ ਅੱਧੀ ਤੋਂ ਕਲਾਸ ਬੰਦ ਪ੍ਰਾਈਵੇਟ ਤੋਂ ਆਏ ਹੋਏ ਬੱਚੇ ਹੱਥ ਖੜੇ ਕਰ ਦੇਣਗੇ ਸੀ ਪ੍ਰਾਈਵੇਟ ਤੋਂ ਆ। ਤੇ ਉਹਨੂੰ ਪੁੱਛ ਲੈ ਮਾਹੌਲ ਕਿਵੇਂ ਆ? ਮੈਥੋਂ ਬਿਨਾਂ ਚਲੇ ਜਾਉ ਉਸ ਕੋਈ ਵਾਰੀ ਸਾਡੇ ਹੁੰਦੇ ਕਹਿ ਦਿੰਦੇ ਤਾਰੀਫ ਕਰ ਦਿੰਦੇ ਆ। ਤੁਸੀਂ ਆਪ ਜਾ ਕੇ ਪੁੱਛ ਲੈ। ਜੋ ਜੀ ਕੰਮ ਕਰਨਾ ਸੱਚੇ ਦਿਲ ਨਾਲ ਕਰੋ। ਜੇ ਕੰਮ ਕਰਨਾ ਸੱਚੀ ਨੀਤ ਨਾਲ ਨਹੀਂ ਤਾਂ ਸਰਕਾਰਾਂ ਦਾ ਫਿਰ ਪਹਿਲਾਂ ਵੀ ਚੱਲੀ ਜਾਂਦੀਆਂ ਸੀ। ਫਿਰ ਫਿਰ ਅਸੀਂ ਵੀ ਆ। ਹੁਣ ਜਿਵੇਂ ਹੁਣ ਇਹਨਾਂ ਦੀ ਸੋਚ ਹੈ ਉਹ ਤਾਂ ਹੁਣ ਤੁਹਾਡੇ ਸਾਹਮਣੇ ਆ ਗਈ ਲੜ ਪੈਂਦੇ ਨੇ ਮੈਂ ਬਣੂੰਗਾ ਉਹ ਬਣੂੰਗਾ ਆ ਕਿਉਂ ਬਣੂੰਗਾ ਹਨਾ ਐ ਨਹੀਂ ਬਣੂੰਗਾ ਉਹ ਮਤਲਬ ਇਹਨਾਂ ਨੇ ਸਿਰਫ ਮੁੱਖ ਮੰਤਰੀ ਬਣਨਾ ਯਾਰ ਮੁੱਖ ਮੰਤਰੀ ਮੁੱਖ ਮੰਤਰੀ ਤਾਂ ਮੁੱਖ ਸੇਵਾਦਾਰ ਹੁੰਦਾ ਹੈ ਉਹ ਤਾਂ ਜ਼ਿੰਮੇਵਾਰੀ ਬਹੁਤ ਹੁੰਦੀ ਹੈ ਐਨੇ ਕਾਲੇ ਨੇ ਇਹ ਸੇਵਾ ਕਰਨ ਵਾਸਤੇ ਮਲੇ ਮੈਨੂੰ ਸੇਵਾ ਦਿਓ ਮੈਨੂੰ ਸੇਵਾ ਦਿਓ ਸੇਵਾ ਹੈ ਹੀ ਨਹੀਂ ਸੇਵਾ ਦੇ ਉੱਤੋਂ ਸੱਸੇ ਨਾ ਹੁੰਦਾ ਨਾ ਸੇਵਾ ਥੋੜਾ ਜਿਹਾ ਜੇ ਉੱਤੋਂ ਡੰਡੀ ਜੀ ਕੱਟਦੀ ਮੇਵਾ ਅਸਲ 'ਚ ਮੇਵਾ ਪਾਲਦੇ ਨੇ ਮੈਂ ਮੁੱਖ ਮੰਤਰੀ ਬਣ ਜਾਊਗਾ ਮੈਂ ਆਹ ਕਰ ਦੂੰਗਾ ਮੈਂ ਉਹ ਕਰੂਗਾ ਮੁੱਖ ਮੰਤਰੀ ਬਣ ਕੇ ਕੋਈ ਕੋਈ ਮੈਂ ਤੁਹਾਨੂੰ ਦੱਸ ਦਿੰਨਾ ਜੇ ਸੱਚੇ ਦਿਲੋਂ ਤੁਸੀਂ ਕੇਜਰੀਵਾਲ ਸਾਹਿਬ ਬੈਠਿਆ ਸਾਡੇ ਡਿਪਟੀ ਸੀਐਮ ਰਹੇ ਆ ਮਨੀਸ਼ੂ ਦੇ ਸਾਹਿਬ ਬੈਠਿਆ ਸੋ ਅਸੀਂ ਉਹ ਆਉਤੇ ਨਿਭਾਏ ਹੋਏ ਨੇ ਜਾਂ ਨਿਭਾ ਰਹੇ ਆ ਬਹੁਤ ਹੀ ਮਤਲਬ ਜ਼ਿੰਮੇਵਾਰੀ ਵਾਲਾ ਆਉਦਾ ਹੈ ਮਤਲਬ ਮੁੱਖ ਮੰਤਰੀ ਸੌ ਨਹੀਂ ਸਕਦਾ ਆਪਦੀ ਮਰਜ਼ੀ ਨਾਲ ਕੀ ਪਤਾ ਕਿੱਥੇ ਕੀ ਹੋ ਗਿਆ ਸਾਰੇ ਵਾਸਤੇ ਜ਼ਿੰਮੇਵਾਰ ਤੁਸੀਂ ਹੋ ਤੁਹਾਨੂੰ ਫੈਸਲੇ ਲੈਣੇ ਪੈਂਦੇ ਨੇ ਹਨਾ ਸਾਰਿਆਂ ਉਹ ਵਿਰੋਧੀ ਪਾਰਟੀਆਂ ਦੇ ਵੀ ਸਵਾਲਾਂ ਦੇ ਜਵਾਬ ਲੋਕਾਂ ਦੇ ਸਵਾਲਾਂ ਦੇ ਸਾਰੇ ਦੇਣੇ ਪੈਂਦੇ ਇਹ ਇੰਨਾ ਕਾਲੇ ਕਿਉਂ ਨੇ ਜਲਦੀ ਚ ਇਸ ਤੋਂ ਪਹਿਲਾਂ ਬਣਾਏ ਤਾਂ ਹੈਗੇ ਸੀ ਇਹ ਕਿਹੜਾ ਕੋਈ ਨਵੇਂ ਨੇ 12 ਪੰਜੇ ਹਾਂ ਉਹ ਵੀ ਉਹ ਉਹਦੀ ਦਵਾਈ ਵੀ ਵਿੱਚ ਹੀ ਹੈਗੀ ਹੈ ਨਾ ਜੀ ਇਹਦੇ ਵਿੱਚ ਲਿਖਿਆ ਹੋਇਆ ਮੈਂ ਪੜਦਾ ਸੀ ਮੈਂਟਲ ਹੈਲਥ ਵੀ ਲਿਖਿਆ ਹੋਇਆ ਹੈ ਦਿਮਾਗੀ ਤਵਾਜੁਨ ਦਿਮਾਗੀ ਸੰਤੁਲਨ ਖਰਾਬ ਹੋ ਗਿਆ ਉਹਦੀ ਇਲਾਜ ਹੈਗਾ ਉਹ ਕਾਰਡ ਉਹਨਾਂ ਦਾ ਵੀ ਬਣਾਵਾਵਾਂਗੇ ਆਪਾਂ ਇਹਨ ਮੈਂ ਤੁਹਾਨੂੰ ਦੱਸੀ ਜਾਂਦਾ ਨੇ ਟੱਬਰਾਂ ਦੇ ਟੱਬਰਾਂ ਦੇ ਬਣਾਉਣੇ ਪੈਣਗੇ ਇਹਨਾਂ ਦੇ ਔਰ ਇਹਦੇ ਵਾਸਤੇ ਜ਼ਿੰਮੇਵਾਰ ਮੈਂ ਨਹੀਂ ਹੈਗਾ ਜ਼ਿੰਮੇਵਾਰ ਤੁਸੀਂ ਹੋ ਤੁਸੀਂ ਕੀਤਾ ਸਾਰਾ ਇਹ ਠੀਕ ਹੈ ਨਾ ਸੋ ਉਹਨਾਂ ਉਤੈ ਲੜੀ ਜਾਂਦੇ ਆ ਉਹ ਤੂੰ ਨਹੀਂ ਉਹ ਮੈਂ ਨਹੀਂ ਉਹ ਤੂੰ ਇਧਰੋਂ ਆ ਮੈਂ ਇਧਰੋਂ ਆ ਅਸੀਂ ਕਹਿੰਨੇ ਜੀ ਇਸ ਸਾਰੇ ਪੰਜਾਬ ਤੋਂ ਆ ਅਸੀਂ ਤਾਂ ਸਾਰੇ ਪੰਜਾਬੀ ਆ ਅਸੀਂ ਤਾਂ ਸਾਰੇ ਦੇਸ਼ ਨੂੰ ਢਿੱਡ ਪਰਨ ਵਾਲੇ ਪੰਜਾਬੀ ਆ ਅਸੀਂ ਸਾਰੇ ਦੇਸ਼ ਦੀ ਰੱਖਿਆ ਕਰਨ ਵਾਲੇ ਪੰਜਾਬੀ ਆ ਅਸੀਂ ਹਿੱਕਾਂ ਡਾਉਣ ਵਾਲੇ ਪੰਜਾਬੀ ਆ ਅਸੀਂ ਮੈਡਲ ਜਿੱਤਣ ਵਾਲੇ ਪੰਜਾਬੀ ਆ